ਅੱਜ ਰਸ ਦੀ ਖੀਰ ਬਣਾਵਾਂਗੇ। ਇਹ ਖੀਰ ਗੰਨੇ ਦੇ ਰਸ ਦੀ ਬਣਾਵਾਂਗੇ, ਇਹਦੇ ਵਿੱਚ ਸ਼ੂਗਰ ਪਾਉਣ ਦੀ ਜ਼ਰੂਰਤ ਨਹੀਂ ਆ। ਰਸ ਦੀ ਖੀਰ ਬਣਾਉਣ ਦੇ ਲਈ ਜਿਹੜਾ ਸਮਾਨ ਚਾਹੀਦਾ ਆ, ਡੇਢ ਲੀਟਰ ਰਸ, ਡੇਢ ਸੌ ਗ੍ਰਾਮ ਚੌਲ, ਅੱਠ ਦਸ ਕਾਜੂ, ਅੱਠ ਦਸ ਬਦਾਮ, ਚਾਰ ਪੰਜ ਲੌਂਗ, ਚਾਰ ਹਰੀ ਇਲਾਇਚੀ, ਸੱਤ ਅੱਠ ਪੀਸ ਨਾਰੀਅਲ ਦੇ ਕੱਟੇ ਹੋਏ, ਇੱਕ ਵੱਡਾ ਚਮਚ ਕਿਸ਼ਮਿਸ਼, ਇੱਕ ਕੱਪ ਦੁੱਧ ਦਾ ਲਿਆ ਆ। ਰਸ ਨੂੰ ਉਬਾਲਣ ਲਈ ਰੱਖਾਂਗੇ। ਰਸ ਨੂੰ ਉਬਾਲਣ ਤੇ ਇਹਦੇ ਉੱਪਰ ਇਸ ਤਰ੍ਹਾਂ ਝੱਗ ਆ ਜਾਂਦੀ ਹੈ। ਝੱਗ ਨੂੰ ਕੜਛੀ ਦੇ ਨਾਲ ਜਾਂ ਪੌਣੀ ਦੇ ਨਾਲ ਉਤਾਰ ਦੇਣਾ ਆ। ਰਸ ਨੂੰ ਬਿਲਕੁਲ ਸਾਫ਼ ਹੋਣ ਤੇ ਬਾਅਦ ਵਿੱਚ ਇਹਦੇ ਵਿੱਚ ਚੌਲ ਪਾਵਾਂਗੇ। ਰਸ ਦੇ ਵਿੱਚ ਇੱਕ ਚਮਚ ਦੁੱਧ ਪਾ ਦੇਣਾ ਆ। ਦੁੱਧ ਪਾਉਣ ਦੇ ਨਾਲ ਰਸ ਬਿਲਕੁਲ ਸਾਫ਼ ਹੋ ਜਾਂਦੀ ਆ। ਇੱਕ ਚਮਚ ਦੁੱਧ ਦਾ ਹੋਰ ਪਾ ਦਿਆਂਗੇ। ਰਸ ਸਾਫ਼ ਹੋ ਗਈ ਆ। ਚੌਲ ਪਾ ਦਿਆਂਗੇ। ਚੌਲਾਂ ਨੂੰ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖ ਲਿਆ ਸੀ। ਚੌਲ ਥੋੜ੍ਹੇ ਫੁੱਲ ਗਏ ਆ ਹੁਣ। ਖੀਰ ਨੂੰ ਕੜਛੀ ਦੇ ਨਾਲ ਇਸ ਤਰ੍ਹਾਂ ਹਿਲਾਉਂਦੇ ਰਹਿਣਾ ਆ। ਇਹਦੇ ਨਾਲ ਚੌਲ ਰਸ ਦੇ ਵਿੱਚ ਮਿਕਸ ਹੋ ਜਾਂਦੇ ਆ। ਗੈਸ ਦੇ ਫਲੇਮ ਨੂੰ ਲੋ ਟੂ ਮੀਡੀਅਮ ਹੀ ਰੱਖਾਂਗੇ। ਹੁਣ ਲੌਂਗ ਪਾ ਦੇਣੇ ਆ। ਚੌਲ ਰਸ ਦੇ ਵਿੱਚ ਮਿਕਸ ਹੋ ਗਏ ਆ। ਇਹ ਬਦਾਮ, ਕਾਜੂ, ਕਿਸ਼ਮਿਸ਼ ਤੇ ਨਾਰੀਅਲ ਦੇ ਕੱਟੇ ਹੋਏ ਪੀਸ ਇਹ ਪਾ ਦਿਆਂਗੇ। ਬਦਾਮ ਨੂੰ ਗਰਮ ਪਾਣੀ ਦੇ ਵਿੱਚ ਭਿਉਂ ਕੇ ਇਹਨਾਂ ਦਾ ਛਿਲਕਾ ਉਤਾਰ ਦਿੱਤਾ ਹੈ।
ਇਲਾਇਚੀ ਪਾਊਡਰ ਪਾ ਦਿਆਂਗੇ। ਹਰੀ ਇਲਾਇਚੀ ਦੇ ਬੀਜ ਕੱਢ ਕੇ ਇਹਨਾਂ ਨੂੰ ਕੁੱਟ ਲਿਆ ਆ। ਬਦਾਮ ਕਾਜੂ ਨੂੰ ਰੋਸਟ ਕਰਨ ਦੀ ਜ਼ਰੂਰਤ ਨਹੀਂ ਆ। ਦੁੱਧ ਪਾ ਦਿਆਂਗੇ। ਅੱਠ ਦਸ ਮਿੰਟ ਪਕਾਉਣ 'ਤੇ ਇਹ ਬਿਲਕੁਲ ਸੌਫਟ ਹੋ ਜਾਣੇ ਆ। ਰਸ ਦੇ ਵਿੱਚ ਮਿਠਾਸ ਜ਼ਿਆਦਾ ਹੁੰਦੀ ਆ, ਦੁੱਧ ਪਾਉਣ ਦੇ ਨਾਲ ਮਿਠਾਸ ਥੋੜ੍ਹੀ ਬੈਲੈਂਸ ਹੋ ਜਾਂਦੀ ਆ। ਇੱਕ ਲੀਟਰ ਰਸ, ਸੌ ਗ੍ਰਾਮ ਚੌਲ। ਇਸ ਤਰ੍ਹਾਂ ਬਣਾਉਣ ਦੇ ਨਾਲ ਖੀਰ ਪਰਫੈਕਟ ਬਣਦੀ ਆ, ਨਾ ਜ਼ਿਆਦਾ ਗਾੜ੍ਹੀ ਨਾ ਜ਼ਿਆਦਾ ਪਤਲੀ। ਇਹ ਡੇਢ ਲੀਟਰ ਰਸ, ਡੇਢ ਸੌ ਗ੍ਰਾਮ ਚੌਲ, ਇਹਦੇ ਨਾਲ ਖੀਰ ਬਹੁਤ ਵਧੀਆ ਬਣੀ ਆ। ਇਹ ਗੰਨੇ ਦੇ ਰਸ ਦੀ ਖੀਰ ਬਣ ਕੇ ਤਿਆਰ ਆ।